ਕਾਲਰ ਵੀ ਲਾਉਣਾ ਹੀ ਆ, ਕੀ ਕਰੀਏ ਜਦ ਪ੍ਰੋਬਲਮ ਆ। ਇੱਥੇ ਪੱਕ ਰਹੇ ਆ ਜੀ ਬਹਿੜੇ, ਆਹ ਦੇ ਕਚੌਰੀਆਂ ਫੋਲੀਆਂ ਹੋਈਆਂ ਨੇ, ਥੋੜ੍ਹੇ ਜਿਹਾ ਇਕੱਠੀਆਂ ਹੋ ਕੇ ਗਿੱਜ ਗਿੱਜ ਜਿਹੀਆਂ ਕਰਨ ਲੱਗ ਜਾਂਦੀਆਂ ਨੇ। ਗੁਲਗੁਲੇ ਬਣਾ ਕੇ ਅੰਦਰ ਰੱਖਤੇ ਸੀਗੇ, ਉਹਨਾਂ ਨੂੰ ਸ਼ੂਟ ਕਰਨਾ ਭੁੱਲ ਗਏ।
ਅੱਜ ਅਸੀਂ ਚੱਲੇ ਸਮਰਾਲੇ।
ਹੈਲੋ, ਹਾਂਜੀ, ਅੱਜ ਅਸੀਂ ਚੱਲੇ ਸਮਰਾਲੇ। ਦੇਖਦੇ ਅੱਜ ਕੀ ਕੀ ਲੈ ਕੇ ਆਉਂਦੇ ਆ। ਜ਼ਿਆਦਾ ਨਹੀਂ ਲੈ ਕੇ ਆਉਣਾ ਵੈਸੇ ਤਾਂ, ਮਿਲਣ ਲਗਣ ਨਹੀਂ ਚੱਲੇ ਆ, ਪਰ ਇੱਕ ਅੱਧੀ ਚੀਜ਼ ਲਏ ਬਿਨਾਂ ਮੁੜਿਆ ਨਹੀਂ ਜਾਂਦਾ, ਕੁਛ ਨਾ ਕੁਛ ਤਾਂ ਲੈਣਾ ਹੀ ਹੁੰਦਾ। ਹਾਂਜੀ, ਦੇਖਦੇ ਆ ਜੀ। ਧੁੱਪ ਦੇ ਵਿੱਚ ਵਿਊ ਜਿਹਾ ਹਰਾ ਹਰਾ ਨਹੀਂ ਆਉਂਦਾ ਨਾ, ਵੈਸੇ ਆਪਾਂ ਨੂੰ ਅੱਖਾਂ ਨੂੰ ਹਰਾ ਹਰਾ ਦੀਂਦਾ। ਆ ਹੋ ਗਿਆ।
ਮੇਰੇ ਫੋਨ ਨਾਲ ਬਣਾ ਕੇ ਦੇਖੋ, ਉਹ ਕਰ ਦੇਣਾ ਭਰਿਆ ਪਿਆ ਆ।
ਹੈ। ਹੂੰ ਪਕੌੜੇ, ਰਸਤੇ 'ਚ ਮਿਲਦੇ ਪਕੌੜਿਆਂ ਦਾ ਲੰਗਰ।
ਲੈ ਮੈਂ ਸਰ
ਸੌਫਟ ਜਿਹੇ ਕੱਪੜੇ ਨਾਲ ਕਰਨ
ਬਾਈ ਬੋਲੋ ਬਣੀ
ਲੱਗ ਗਿਆ।
ਕੈਮਰਾ।
ਵਾਓ ਵਾਓ, ਖੇਤਾਂ ਦਾ ਵਿਊ ਕਿੰਨਾ ਸੋਹਣਾ, ਗ੍ਰੀਨਰੀ ਦਾ।
ਵੀਡੀਓ ਫੋਰ ਕੇ ਦੀ ਬਣਦੀ ਆ। ਵੀਡੀਓ ਦੇਖੋ ਫੋਰ ਕੇ ਦੀ ਬਣਦੀ ਆ। ਵੀਡੀਓ ਕਰੋ ਔਨ। ਉੱਪਰ ਫੋਰ ਕੇ ਲਿਖਿਆ ਆ, ਵੀਡੀਓ ਔਨ ਕਰਕੇ
ਹੁਣ ਅਸੀਂ ਆ ਗਏ ਆ ਨਹਿਰ ਤੇ।
ਕਿੱਥੇ ਬੋਲ ਕੇ ਕਿੱਥੇ ਲਿਖਿਆ?
ਉਹਦੇ ਉੱਪਰ ਲਿਖਿਆ ਹੈ ਫੋਰ ਕੇ।
ਇਸ ਵੇਲੇ ਮੌਂਕੀ ਨਹੀਂ ਹੁੰਦੇ ਨਾ ਧੁੱਪ 'ਚ, ਸਵੇਰੇ ਸਵੇਰੇ ਹੁੰਦੇ ਆ।
ਬਾਹਰ ਇਹ ਚ ਬਣਾਓ, ਹੁਣ ਦੇਖੋ ਬਾਹਰ ਇਹ ਚ।
ਲਓ ਜੀ, ਫੋਨ ਆਉਣ ਲੱਗ ਗਿਆ।
ਵਿਚਾਰੀ ਕੀ ਭੋਲੀ ਜੀ ਹੈ ਨਾ।
ਗਾਇਸ ਭੈਣੇ
ਗਾਇਸ ਭੈਣੇ ਕਹਿੰਦਾ, ਤੂੰ ਕੀ ਖਾਈ ਇੰਨੀ? ਗਾਇਸ ਭੈਣੇ, ਵੀਰੇ ਚਾਵਲ ਨੇ ਛੋਲੇ ਪਾ ਕੇ। ਵਿਚਾਰੀ, ਮੈਂ ਤੇ ਇਹਨੂੰ ਪਤਾ ਨੀ ਕਿਹਨੇ ਲਾਤਾ ਵੀਡੀਓ ਬਣਾਉਣ।
ਰੋਟੀ ਖਾਣੀ ਹੈ ਅਚਾਰ ਨਾਲ।
ਆਹੋ।
ਉਹ ਕਿਹੜੀ ਆ? ਮੈਨੂੰ ਨਹੀਂ ਪਤਾ।
ਹੈਗੀ ਨੌ ਨੂੰ ਨੀ ਮੈਨੂੰ ਪਤਾ ਮੈਂ ਲੋਕਾਂ ਦੇ ਤੇ ਘੱਟਾ ਮੈਂ।
ਇੰਸਟਾਗ੍ਰਾਮ ਤੇ
ਇੱਕ ਉਹ ਕਿੰਨੀ ਮਸ਼ਹੂਰ ਆ, ਉਹ ਪਤਲੀ ਜਿਹੀ ਜਿਹੜੀ।
ਹਾਂ, ਬਾਹਲੀ ਸੁੱਕੀ ਕੀ ਉਹਦਾ ਨਾਮ ਜਾਨਵੀ।
ਉਹ ਜਾਨਵੀ, ਉਹ ਮੋਟੀ।
ਬਿਊਟੀਫੁਲ ਬਾਜ਼ਾਰ ਦਾ ਵਿਊ।
ਹੁਣ ਤੁਸੀਂ ਪਹਿਲਾਂ ਰਤਨ ਤੇ ਆਏ ਹੋ,
ਉਹ ਪਹਿਲਾਂ ਇੱਧਰ ਸੂ- ਬੈਗਾਂ ਦਾ ਕੰਮ ਕਰ, ਉੱਤੋਂ ਦੀ ਘੁੰਮ ਕੇ ਆ ਜਾਂਗੇ ਫਿਰ,
ਉਧਰ ਦੀ ਘੁੰਮ ਕੇ ਆਉਣਾ ਪੈਣਾ। ਮੈਂ ਕਿਹਾ ਇੱਧਰ ਜਾਂਦੇ ਹੋ।
ਕਿਉਂਕਿ ਗ-
ਅੰਗਰੇਜ਼ ਵਾਲੇ ਦਾ ਨਹੀਂ,
ਹੋਲੇ ਮਹੱਲੇ ਵਾਲੇ। ਹਾਂਜੀ, ਅਸੀਂ ਕੱਪੜੇ ਲੈ ਕੇ ਆ ਗਏ ਸੀ ਵਾਪਸ। ਹਰਪ੍ਰੀਤ ਨੇ ਦਵਾਈ ਲੈਣੀ ਸੀ, ਵੈਸੇ ਤਾਂ ਦਵਾਈ ਲੈਣ ਗਏ ਸੀਗੇ, ਅਸੀਂ ਕਿਹਾ ਚੱਲ ਵੀ ਹੁਣ ਥੋੜ੍ਹੇ ਜਿਹੇ ਕੱਪੜਿਆਂ ਦੀ ਸ਼ਾਪਿੰਗ ਵੀ ਕਰ ਆਈਏ, ਫਿਰ ਬਾਰ-ਬਾਰ ਨਹੀਂ ਜਾ ਹੁੰਦਾ ਹੈਗਾ।
ਉਹ ਬਣਾਇਓ।
ਤੇ ਇਹ ਰਸਤੇ ਦਾ ਵਿਊ ਹੈਗਾ ਨਹਿਰੋਂ ਨਹਿਰ ਦਾ, ਤੇ ਮੁੜਦੇ ਹੋਏ ਨਹਿਰੋਂ ਨਹਿਰ ਆ ਰਹੇ ਹਾਂ ਅਸੀਂ।
ਲੰਗਰ ਸਾਰਾ ਲੱਗਿਆ ਹੋਇਆ। ਹੂੰ। ਇਹ ਢਾਬਾ ਆ,
ਤੇ ਉਸ ਦਿਨ ਸੀਗੇ ਹੋਲੇ ਵਾਲੇ ਮੁੜ ਰਹੇ ਸੀਗੇ, ਹੋਲੇ ਤੋਂ ਬਾਅਦ ਦੀ ਵੀਡੀਓ ਆ ਇਹ।
ਆਹ ਜਾਂਦਾ ਮੁੱਕਦਾ ਨੌ ਸੌ ਤਰੇਹਠ
ਤੇ ਸਾਰਾ ਰਸਤਾ ਬਸ ਦੇਖ ਲਓ ਵੀ ਜ਼ਿਆਦਾਤਰ ਹੋਲੇ ਵਾਲੇ ਝੰਡੀਆਂ ਵਾਲੇ ਹੀ ਮਿਲ ਰਹੇ ਨੇ।
ਉਹ ਲੱਗਿਆ।
ਬਹੁਤ ਕਾਫੀ ਭੀੜ ਸੀਗੀ ਰੋਡ ਤੇ, ਹੋਲੇ ਵਾਲੇ ਕਰਕੇ ਸੀ ਜ਼ਿਆਦਾ ਭੀੜ। ਕਈ ਜਗ੍ਹਾ ਲੰਗਰ ਵੀ ਲੱਗੇ ਹੋਏ ਸੀਗੇ।
ਗਰਮਾ ਗਰਮ ਪਕੌੜੇ ਲੱਗਦੇ ਨਹੀਂ ਤੁਹਾਡੇ ਕੋਲ।
ਲੰਗਰ ਮੇਲੇ ਵਾਲੇ ਵਾਸਤੇ, ਹੋਲੇ ਵਾਲੇ ਵਾਸਤੇ ਹੈਂ। ਵਾਹੋ ਦਾ ਜਾਂਦੇ ਨੇ ਟਰੈਕਟਰ ਭਰੇ ਪਬਲਿਕ ਦੇ।
ਤਰਨ ਤਾਰਨ ਦੇ ਨੇ ਇਹ, ਦੇਖ ਲਓ, ਤਰਨ ਤਾਰਨ ਦਾ ਸੀਗਾ।
ਨਹਿਰ ਦੇ ਕਿਨਾਰੇ ਕਿਨਾਰੇ। Wow, so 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 beautiful view.
ਬਣਾ ਲਓ ਵਧੀਆ ਵਧੀਆ ਬਣਾਉਂਦੇ।
ਨਾ ਬਣ ਗਈ, ਬਣ ਗਈ ਤੂੰ ਚੱਲ। ਅੰਬਾਂ ਨੂੰ ਕੂਹਰ ਕਿੰਨਾ ਪਿਆ ਹੋਇਆ ਹੈ ਨਾ, ਆਹ ਤੇ ਕਿੰਨਾ ਕੂਹਰ ਪਿਆ ਹੋਇਆ ਤੇ ਵਾਹ ਵਾਹ ਅੰਬ ਲੱਗਣਗੇ ਇਸ ਦਾ ਮਤਲਬ ਬਾਗ ਅੰਬਾਂ ਦਾ। ਹਾਂ, ਕਣਕ ਦਾ ਰੰਗ ਦੇ ਕਿੰਨਾ ਬਦਲ ਗਿਆ ਨਾ, ਯੈਲੋ ਯੈਲੋ ਕਿੰਨੀ ਹੋ ਗਈ ਹੁਣ ਤਾਂ ਆਈ ਲੈ। ਬੂਟੇ ਵੀ ਫੁੱਟੇ ਆਏ ਸਾਰੇ, ਪਾਪੂਲਰ ਨਵੇਂ ਨਵੀਆਂ ਕੁੰਬਲਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਹਰੇ ਬਾਈ ਹਰੇ ਬਾਈ ਹੋ ਗਈ। ਬੂਟਿਆਂ ਦੇ ਵਿੱਚ ਵੀ, ਬੂਟਿਆਂ ਦੇ ਵਿੱਚ ਵੀ ਰੰਗ ਬਦਲ ਗਈ ਕਣਕ।
ਆ ਗਈ ਸਾਡੀ ਜ਼ਮੀਨ।
ਪੱਕੀ ਹੋਈ ਸਰੋਂ ਫਲੀ ਪੈ ਗਈ ਹੋਈ ਆ ਸਾਰੇ ਕਿਤੇ ਐਨ। ਹਾਂਜੀ ਦੋਸਤੋ, ਅਸੀਂ ਗਏ ਸੀ ਸਮਰਾਲੇ, ਉੱਥੋਂ ਅਸੀਂ ਲੈ ਕੇ ਆਏ ਸੀ ਕੱਪੜੇ। ਕੱਪੜੇ ਮੈਂ ਕੱਢ ਕੇ ਰੱਖ ਲਏ ਹੋਏ ਆ। ਤੇ ਸਭ ਤੋਂ ਪਹਿਲਾਂ ਆਹ ਘਰ ਪਾਉਣ ਵਾਲੇ, ਇਹ ਪਹਿਲਾਂ ਲੈ ਆਂਦੇ ਸੀਗੇ ਤੇ ਇਹ ਅਸੀਂ ਇੱਕ ਇੱਕ ਸਿਉਂ ਲਿਆ ਹੋਇਆ ਹਨਾ। ਹਰਪ੍ਰੀਤ ਨੇ ਸਿਉਂਤਾ ਤੇ ਇੱਕ ਮੇਰਾ ਸਿਉਣ ਲੱਗੀ ਹੋਈ ਆ, ਉਹ ਦਿਖਾ ਦੇ ਮਾੜਾ ਜਿਹਾ। ਬਲੂ ਇੱਕ ਸਿਉਣ ਲੱਗੀ ਹੋਈ ਆ ਤੇ ਆਹ ਅਸੀਂ ਇੱਧਰ ਸਮਾ ਲਏ। ਇਸ ਵਾਰ ਬਾਜ਼ਾਰ ਦੇ ਵਿੱਚ ਬਹੁਤ ਵੱਡਾ ਵੱਡਾ ਪ੍ਰਿੰਟ ਆਇਆ ਹੋਇਆ ਵਾ ਨਾ, ਤੇ ਬਰੀਕ ਪ੍ਰਿੰਟ ਘੱਟ ਆ, ਮੋਟਾ ਮੋਟਾ ਪ੍ਰਿੰਟ ਆਇਆ ਵੱਡੇ ਵੱਡੇ ਫੁੱਲਾਂ ਵਾਲਾ। ਆਹ ਹਰਪ੍ਰੀਤ ਦਾ, ਆਹ ਮਨਦੀਪ ਦਾ ਤੇ ਆਹ ਲਾਸਟ ਮੇਰਾ। ਇਹ ਤਾਂ ਅਸੀਂ ਘਰ ਪਾਉਣ ਵਾਲੇ, ਮਤਲਬ ਸਾਢੇ ਤਿੰਨ ਤਿੰਨ ਸੌ ਦਾ ਸੂਟ ਆ ਇਹ। ਤੇ ਇਹ ਅਸੀਂ ਸਿਉਂ ਲਏ। ਮੈਂ ਤੁਹਾਨੂੰ ਖੋਲ ਕੇ ਦਿਖਾਵਾਂ। ਇਹੋ ਜਿਹੇ ਪ੍ਰਿੰਟ ਨੇ ਮੋਟੇ ਮੋਟੇ, ਸਾਰੇ ਇਹੋ ਜਿਹੇ ਮੋਟੇ ਮੋਟੇ ਪ੍ਰਿੰਟ ਨੇ। ਸਾਢੇ ਤਿੰਨ ਸੌ ਦਾ ਸੂਟ, ਕੱਪੜਾ ਬਹੁਤ ਸੋਹਣਾ ਏ ਕੇ ਕੰਪਨੀ ਦਾ। ਤੇ ਹਾਂਜੀ ਹਾਂਜੀ ਇੱਕ ਅਸੀਂ ਆਹ ਲਿਆਏ ਸੀਗੇ, ਸੇਲ ਲੱਗੀ ਹੋਈ ਸੀਗੀ। ਆਹ ਦੇਖੋ ਫਰੋਜ਼ੀ ਕਲਰ, ਸਿੰਪਲ ਸੂਟ ਨੇ ਤੇ ਇੱਕ ਪਿੰਕ।
ਇਹ ਨਾਲ ਹੈਗੀਆਂ ਨੇ ਪਿਓਰ ਦੀਆਂ ਚੁੰਨੀਆਂ। ਚੁੰਨੀਆਂ ਕਿੱਥੇ? ਚੁੰਨੀ ਦਾ ਨਾਲ ਲਿਆਂਦੀਆਂ ਨੇ, ਦੂਜੀਆਂ ਨੇ ਕਿਹੜੀਆਂ?
ਨਹੀਂ, ਇਹਨਾਂ ਨਾਲ ਦੂਜੀਆਂ ਨੇ। ਕਰੇਪ ਦੀ ਕੀ ਕਹਿੰਦੇ ਹੁੰਦੇ ਆ, ਕਾਟਨ ਕਹਿੰਦੇ ਹੁੰਦੇ ਨੇ।
ਤੇ ਆਹ ਮੇਰਾ ਸੀਗਾ, ਆਹ ਆਹ ਮੇਰਾ ਆਹ ਕੱਟਿਆ ਪਿਆ ਵਾ, ਖੋਲ ਕੇ ਦਿਖਾਓ ਮਾੜਾ ਜਿਹਾ। ਇਹ ਕਾਟਨ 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 ਗਰਮੀ ਦੇ। ਹਾਂਜੀ, ਇਹਦੇ ਵਿੱਚ ਆਹ ਦੇਖੋ, ਆਹ ਇਹਦੇ ਬਾਰਡਰ ਬਹੁਤ ਸੋਹਣਾ ਦਿੱਤਾ ਹੋਇਆ ਵਾ। ਜਿਹੜਾ ਮੂਹਰਲੇ ਪੱਲੇ ਤੇ ਬਾਰਡਰ ਆ ਉਹ ਕੱਟਿਆ ਹੋਇਆ ਕਰਕੇ ਹੋਇਆ ਪਿਆ
ਇਹਦੇ ਨਾਲ ਆ ਪਿਓਰ ਦੀ ਚੁੰਨੀ।
ਮੂਹਰਲੇ ਪੱਲੇ ਤੇ। ਹਾਂਜੀ, ਆਹ ਦੇ ਹਾਂ ਆਹ ਸਿੱਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ। ਕਲਰ ਦੇਖੋ ਕਿੰਨਾ ਪਿਆਰਾ ਮਿੱਠਾ ਮਿੱਠਾ ਜਿਹਾ ਹਨਾ, ਬਿਸਕੁਟੀ ਜਿਹਾ। ਤਾਂ ਇਹਦੇ ਨਾਲ ਦੀ ਆਹ ਚੁੰਨੀ ਆ, ਪਿਓਰ ਦੀ ਚੁੰਨੀ ਇਹਦੇ ਨਾਲ।
ਲੈ ਠੀਕ ਕਰਾ ਆ।
ਤੇ ਇਹਨਾਂ ਦੇ ਨਾਲ ਅੱਛਾ ਦੂਜੀਆਂ ਉਹ ਨੇ ਮਸਲੀਨ ਦੀਆਂ ਨੇ, ਮਸਲੀਨ ਦੀਆਂ ਚੁੰਨੀਆਂ ਨੇ। ਹਾਂਜੀ, ਇਹਦੇ ਨਾਲ ਆਹ ਪਿੰਕ ਨਾਲ ਹੋ ਗਈ, ਇਹਦੇ ਨਾਲ ਦੀ ਸੇਮ ਹੀ ਇਹਦੇ ਨਾਲ ਦੀ ਗ੍ਰੀਨ। ਹਾਂ, ਇਹਦੇ ਨਾਲ ਦੀ ਗ੍ਰੀਨ ਆ ਸੇਮ, ਫਰੋਜੀ ਗ੍ਰੀਨ ਜਿਹਾ। ਚੁੰਨੀਆਂ ਦੇ ਕਲਰ ਜ਼ਿਆਦਾ ਉੱਠਦੇ ਆ ਨਾ, ਜ਼ਿਆਦਾ ਪਿਆਰੇ ਲੱਗਦੇ ਆ।
ਆ ਲੈ।
ਤੇ ਹਾਂਜੀ, ਆਹ ਫਿਰ ਲੈ ਕੇ ਆਏ ਸੀ ਅਸੀਂ, ਇਸ ਤੋਂ ਥੋੜੇ ਜਿਹੇ ਮਹਿੰਗੇ, ਆਹ ਥੋੜੇ ਜਿਹੇ ਸਸਤੇ ਨੇ। ਇਹ ਸੇਲ 'ਚ ਸਾਨੂੰ ਪੰਜ ਪੰਜ ਸੌ ਦੇ ਸੂਟ ਮਿਲ ਗਏ। ਸੂਟ ਬਹੁਤ ਸੋਹਣੇ ਨੇ ਪਰ ਪਰ ਸੇਲ ਲੱਗੀ ਕਰਕੇ ਪੰਜ ਪੰਜ ਸੌ ਦੇ ਮਿਲ ਗਏ।
ਆ ਚੱਲ ਪੂਗੀ ਉਹ।
ਆਹ ਥੋੜੇ ਜਿਹੇ ਵਧੀਆ ਲੈ ਕੇ ਆਂਦੇ ਸੀ ਫਿਰ ਦੁਬਾਰਾ ਜਾ ਕੇ। ਤੇ ਇਹ ਹੈਗੇ ਨੇ, ਆਹ ਤਾਂ ਸੱਚ ਉਹਦੇ ਨਾਲ ਦਾ ਹੀ ਹੈ ਹਨਾ, ਆਹ ਇੱਕ ਉਹਦੇ ਨਾਲ ਦਾ ਹੀ ਹੈ। ਤੇ ਆਹ ਦੋ ਸੂਟ ਹੈਗੇ ਨੇ ਪਲੇਨ, ਇਹ ਕੰਟਰਾਸਟ ਨੇ, ਪਲੇਨ ਸਲਵਾਰ। ਕਮੀਜ਼ ਖੋਲ ਕੇ ਦਿਖਾਵਾਂ, ਖੁੱਲੇ ਹੋਏ ਜ਼ਿਆਦਾ ਵਧੀਆ ਲੱਗਦਾ ਨਾ। ਆਹ ਦੇਖੋ, ਇਹ ਵਧੀਆ ਚ ਨੇ। ਤੇ ਇਹਦੇ ਨਾਲ ਦੀ ਹੋਈ ਚੁੰਨੀ, ਚੁੰਨੀਆਂ ਬਹੁਤ ਸੋਹਣੀਆਂ ਸਜਦੀਆਂ ਨੇ ਨਾਲ ਦੇ ਸੂਟਾਂ ਦੇ। ਤੇ ਨਾਲ ਇਹਦੀ ਸਲਵਾਰ ਆ ਪਲੇਨ, ਇਹ ਕੰਟਰਾਸਟ ਦੇ ਵਿੱਚ। ਇਹ ਦੋ ਲਿਆਂਦੇ ਸੀ, ਇੱਕ ਆਹ ਮਸਟਰਡ, ਆਹ ਦੇਖੋ ਇੱਕ ਮਸਟਰਡ, ਮਸਟਰਡ ਨਾਲ ਸਲਵਾਰ ਤੇ ਨਾਲ ਇਹਦੀ ਚੁੰਨੀ। ਚੁੰਨੀ ਪੁੱਠੀ ਆ ਤੈ ਵੱਜੀ ਮੈਨੂੰ ਲੱਗਦਾ। ਇਹ ਆਏ ਸੀ ਅਠਾਰਾਂ ਅਠਾਰਾਂ ਸੌ ਦੇ ਹਨਾ, ਉੱਨੀ ਸੌ ਦੇ ਸੀ, ਅਠਾਰਾਂ ਉੱਨੀ ਸੌ ਦੇ ਨੇ, ਹੁਣ ਸਾਨੂੰ ਕਨਫਰਮ ਨਹੀਂ ਹੈਗਾ ਯਾਦ, ਸ਼ਾਇਦ ਇਸ ਤੋਂ ਕਿੰਨੇ ਦੀ ਸੀਗੀ ਆਪਣੇ ਅਠਾਰਾਂ ਉੱਨੀ ਸੌ ਦੇ ਸੀ ਨਾ।
ਇੰਨੇ ਦੀ ਸੀ ਆ।
ਆਹ ਵੀ ਤਕਰੀਬਨ ਸੇਮ ਜਿਹਾ ਹੀ ਰੇਟ ਆ। ਇੱਕ ਅਸੀਂ ਆਹ ਲੈਂਦੇ ਸੀ, ਆਹ ਬਾਜ਼ਾਰ ਦੇ ਵਿੱਚ ਬਹੁਤ ਆਇਆ ਆਹ ਵਾਲਾ ਕੰਟਰਾਸਟ।
ਹਾਂਜੀ, ਇਹ ਹੈਗਾ ਕਮੀਜ਼, ਦੋਵਾਂ ਸਾਈਡ ਤੋਂ ਸੇਮ ਆ ਤੇ ਬਸ ਮੂਹਰਲੀ ਸਾਈਡ ਆ ਸਿੱਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਆ ਕਢਾਈ ਜਿਹੀ ਕਰੀ ਹੋਈ ਹੈ ਤਾਰ ਦੀ। ਆਹ ਹੈਗੀ ਇਹਦੀ ਸਲਵਾਰ ਤੇ ਆ ਇਹਦੇ ਨਾਲ ਚੁੰਨੀ ਪਿਓਰ ਦੀ ਆ। ਇਹ ਸ਼ਾਇਦ ਉਹਨਾਂ ਨਾਲੋਂ ਸੌ ਖੰਡ ਮਹਿੰਗਾ ਸੀਗਾ, ਮੇਰਾ ਯਾਦ ਵੀ ਭੁੱਲ ਗਿਆ ਲੈ। ਇਹ ਸਾਢੇ ਉੱਨੀ ਸੌ ਦਾ ਸੀ ਸ਼ਾਇਦ। ਤੇ ਹਾਂਜੀ, ਤੇ ਇੱਕ ਸੀਗਾ ਆਹ ਵਾਲਾ, ਇਹ ਵੀ ਥੋੜਾ ਜਿਹਾ ਡਿਫਰੈਂਟ ਲੈ ਕੇ ਆਂਦਾ ਵਾ, ਇਹ ਵੀ ਵਧੀਆ ਲੱਗਦਾ ਸੀ। ਇਹ ਇਹਨਾਂ ਸਾਰਿਆਂ ਚੋਂ ਮਹਿੰਗਾ ਆ। ਇਹ ਦੋਵੇਂ ਸਾਈਡ
ਰੱਖ
ਆ ਪੱਲਾ, ਬਾਹਾਂ ਤੇ ਆ ਫੁੱਲ ਆਉਣਗੇ
ਲੈ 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 ਲੈ।
ਤੇ ਇਹਦੇ ਨਾਲ ਦੀ ਵੀ ਪਲੇਨ ਸਲਵਾਰ ਕੰਟਰਾਸਟ ਦੇ ਵਿੱਚ। ਓਏ ਖੜ ਜਾ ਇੱਕ ਮਿੰਟ। ਤੇ ਇਹਦੇ ਨਾਲ ਦੀ ਕਾਟਨ ਦੀ ਚੁੰਨੀ ਆ, ਬਹੁਤ ਪਿਆਰੀ ਚੁੰਨੀ ਆ, ਬਹੁਤ ਵਧੀਆ ਲੱਗਦਾ।
ਉਹ ਨਹੀਂ ਪੁੱਤ ਮੈਨੂੰ ਨੱਤੇ ਉਹ ਲਿਆ ਕੇ ਕਟਰ।
ਇਹ ਸੂਟ ਤੇਈ ਸੌ ਦਾ, ਇਹ ਸੂਟ ਆਇਆ ਤੇਈ ਸੌ ਦਾ, ਇਹ ਸਾਰਿਆਂ ਨਾਲੋਂ ਮਹਿੰਗਾ ਆ। ਬਾਕੀ ਇਹਨਾਂ ਚੋਂ ਸਵਾ ਲੈਣਗੀਆਂ, ਜੋ ਜੋ ਕਲਰ ਇਹਨਾਂ ਨੂੰ ਪਸੰਦ ਹੋਊ ਆਪੇ ਬਾਅਦ ਵਿੱਚ ਸਵਾ ਲੈਣਗੀਆਂ। ਤੇ ਆਹ ਸੂਟ ਸਾਨੂੰ ਸੌ ਰੁਪਏ ਦਾ ਮਿਲ ਗਿਆ। ਆਹ ਸੌ ਰੁਪਏ ਦਾ ਸੂਟ ਨਾਲ ਚੁੰਨੀ। ਵੈਸੇ ਇਹ ਜ਼ਿਆਦਾ ਸਰਦੀ ਵਿੱਚ ਤਾਂ ਨਹੀਂ ਪਾਉਣ ਵਾਲਾ, ਇਹ ਕੱਪੜਾ ਪਤਾ ਨਹੀਂ ਕੀ ਆ, ਥੋੜਾ ਜਿਹਾ ਉਹ ਆ ਰੜਕਦਾ ਰੜਕਦਾ ਜਿਹਾ ਮਾੜਾ ਜਿਹਾ ਕੱਪੜਾ ਆ।
ਉਹ ਵੀ ਲਿਆ ਕੇ ਦੇ ਪੁੱਤ, ਲਿਆ ਕੇ ਦੇ।
ਵੈਸੇ ਧੋਤੇ ਤੇ ਮੈਨੂੰ ਲੱਗਦਾ ਸੌਫਟ ਹੋ ਜਾਊ, ਦੇਖੋ ਵਿੱਚ ਉਹ ਲੱਗਦਾ ਇਹਦੇ ਮਾਵਾ ਜਿਹਾ।
ਨਹੀਂ ਮਾਸੀ ਜੀ ਕਹਿੰਦੇ ਸੀ ਮਤਲਬ ਮੀਂਹ ਦੇ ਮੌਸਮ 'ਚ ਪੈਣਾ ਹੈ।
ਹਾਂ, ਇਹ ਮਤਲਬ ਪੂਰੀ ਗਰਮੀ ਵਾਲਾ ਨਹੀਂ ਹੈਗਾ ਇਹ, ਮਤਲਬ ਇਹੋ ਜਿਹੇ ਮੌਸਮ ਵਿੱਚ ਤਾਂ ਜੇ ਪੈ ਜਾਊਗਾ। ਇਹ ਬਸ ਉਈਓ ਕੁਦਰਤੀ ਜਿਹੜੀ ਚੀਜ਼ ਟੱਕਰ ਜਾਵੇ, ਆਹ ਸੌ ਰੁਪਏ ਚ ਟੱਕਰ ਗਈ, ਨਾਲ ਚੁੰਨੀ ਤੇ ਪੂਰਾ ਸੂਟ। ਇਹੀ ਸੀ ਜੀ ਸਾਡੀ ਸ਼ਾਪਿੰਗ, ਤੁਹਾਨੂੰ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਪ੍ਰਾਈਸ ਵੀ ਬਹੁਤ ਜ਼ਿਆਦਾ ਮਹਿੰਗੀ ਨਹੀਂ ਹੈਗੇ, ਬਹੁਤ ਜ਼ਿਆਦਾ ਮਹਿੰਗੇ ਵੀ ਅਸੀਂ ਕੱਪੜੇ ਲੈਂਦੇ ਨਹੀਂ ਹੈਗੇ। ਕੋਈ ਇੱਕ ਅੱਧਾ ਜਿਵੇਂ ਆ ਗਿਆ ਤੇਈ ਸੌ ਦਾ, ਵੈਸੇ ਇੱਕ ਅੱਧਾ ਲੈ ਲਿਆ, ਨਹੀਂ ਅਸੀਂ ਜ਼ਿਆਦਾ ਪੰਦਰਾਂ ਸੋਲਾਂ ਸੌ ਤੋਂ ਜ਼ਿਆਦਾ ਅਸੀਂ ਕੱਪੜੇ ਨਹੀਂ ਪਾਉਂਦੇ ਹੈਗੇ।
ਨਹੀਂ ਦੇਖਣਾ ਵੇ।
ਹੁਣ ਬਣਾਉਣ ਨਹੀਂ ਦੇ ਰਿਹਾ ਵੀਡੀਓ। ਠੀਕ ਆ ਜੀ, ਓਕੇ, ਮਿਲਦੇ ਆ ਫਿਰ। ਲੈ।
ਆ ਬੱਚਾ ਸਾਡਾ ਰੋਂਦੇ ਰਹਿੰਦਾ ਮੇਰੇ ਦੇਖੋ।
ਹਾਂ, ਇਹ ਜਦੋਂ ਮਰਜ਼ੀ ਦੇਖ ਵਿੱਚ ਹੀ ਰੋਣ ਲੱਗ ਜਾਂਦਾ ਆ ਕੇ।
ਹੈਲੋ ਗਾਇਸ ਕਰ ਦੇ, ਤੂੰ ਵੀ ਕਰ ਦੇ ਹੈਲੋ ਗਾਇਸ।
ਹੈਲੋ ਗਾਈਜ਼ ਕਹਿੰਦੇ, ਹੈਲੋ ਗਾਈਜ਼।